ਹੁਣ ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲੇ ਇਦਾਂ ਬੈਕ ਦਾ ਐਕਸਰਾ ਕਰਵਾ ਕੇ ਆਉਂਦੇ ਆ, ਬਟ ਉਹਨਾਂ ਦੀ ਡਿਸਕ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਬਟ ਫਿਰ ਵੀ ਉਹਨਾਂ ਦੇ ਹਿੱਪ ਤੇ ਲੱਤ ਦੇ ਵਿੱਚ ਦਰਦ ਆ ਰਿਹਾ। ਇਹਦਾ ਰੀਜ਼ਨ ਇਹ ਹੈ ਕਿ ਜਿਹੜਾ ਉੱਥੇ ਮਸਲ ਆ, ਹਿੱਪ ਤੇ ਬੈਕ ਦੇ ਨਾਲ ਅਟੈਚ ਆ, ਉਹ ਮਸਲ ਆ ਉਹ ਟਾਈਟ ਹੋ ਜਾਂਦਾ। ਫਿਰ ਉੱਥੋਂ ਜਿਹੜੀ ਆਪਣੀ ਨਰਵ ਨਿਕਲਦੀ ਹੈ, ਜਿਹਨੂੰ ਆਪਾਂ ਸ਼ੈਟਿਕਾ ਨਰਵ ਕਹਿੰਦੇ ਆਂਗੇ, ਉਸ ਨਰਵ ਤੇ ਕੰਪਰੈਸ਼ਨ ਪੈਣ ਲੱਗਦਾ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਇਦਾਂ ਮਸਲ ਜਦੋਂ ਟਾਈਟ ਹੋ ਗਿਆ, ਉੱਥੋਂ ਜੋ ਨਰਵ ਨਿਕਲੂਗੀ, ਉਹ ਮਸਲ ਦੇ ਟਾਈਟ ਹੋਣ ਕਰਕੇ ਇਦਾਂ ਮਸਲ ਤੇ ਇਦਾਂ ਨਰਵ ਤੇ ਦਬਾਅ ਪੈਣ ਲੱਗ ਜਾਂਦਾ। ਉਸ ਕਾਰਨ ਜੋ ਬਲੱਡ ਸਰਕੂਲੇਸ਼ਨ ਆ, ਉਹ ਘਟਣਾ ਸ਼ੁਰੂ ਹੋ ਜਾਂਦੀ ਆ। ਇਸ ਦੇ ਲਈ ਤੁਹਾਨੂੰ ਆਪਾਂ ਬਹੁਤ ਹੀ ਸਿੰਪਲ ਐਕਸਰਸਾਈਜ਼ ਦੱਸਾਂਗੇ, ਜਿਹੜੀਆਂ ਤੁਸੀਂ ਘਰ ਦੇ ਵਿੱਚ ਈਜ਼ੀਲੀ ਕਰਕੇ ਬਹੁਤ ਹੀ ਸੌਖੇ ਤਰੀਕੇ ਨਾਲ ਕਰ ਸਕਦੇ ਹੋ ਤੇ ਆਪਣੀ ਇਸ ਪੇਨ ਤੋਂ ਰਿਲੀਫ ਪਾ ਸਕਦੇ ਹੋ। ਸਾਰੇ ਤੋਂ ਪਹਿਲਾਂ ਤੁਸੀਂ ਇੱਕ ਤਾਂ ਇਦਾਂ ਪੋਸਚਰ ਪੋਜੀਸ਼ਨ ਵਿੱਚ ਪੈਣਾ, ਆਪਣੇ ਦੋਨੋਂ ਲੈਗਸ ਨੂੰ ਫੋਲਡ ਕਰ ਲੈਣਾਗਾ। ਹੁਣ ਮੰਨ ਲਓ ਤੁਹਾਡੇ ਇਸ ਲੱਤ ਦੇ ਵਿੱਚ ਦਰਦ ਆ ਰਿਹਾ, ਤਾਂ ਤੁਸੀਂ ਇਸ ਲੱਤ ਨੂੰ ਆਪਣੇ ਦੂਜੀ ਲੱਤ ਤੇ ਇਦਾਂ ਇਸ ਪੋਜੀਸ਼ਨ ਦੇ ਵਿੱਚ ਰੱਖਣਾਗਾ। ਫਿਰ ਤੁਸੀਂ ਆਪਣੇ ਇਹ ਐਕਸਰਸਾਈਜ਼ ਤੁਸੀਂ ਖੁਦ ਤੋਂ ਵੀ ਕਰ ਸਕਦੇ ਹੋ ਜਾਂ ਆਪਣੇ ਕਿਸੇ ਫੈਮਿਲੀ ਮੈਂਬਰ ਤੋਂ ਵੀ ਕਰਵਾ ਸਕਦੇ ਹੋ। ਲੱਤ ਨੂੰ ਤੁਸੀਂ ਇਦਾਂ ਸਟ੍ਰੈਚ ਕਰਨਾਗਾ। ਇਦਾਂ ਤੁਸੀਂ 4 ਤੋਂ 5 ਸੈਕਿੰਡ ਲਈ ਹੋਲਡ ਰੱਖਣਾਗਾ, ਫਿਰ ਲੱਤ ਨੂੰ ਢਿੱਲਾ ਛੱਡਣਾਗਾ। ਇਸ ਦੇ ਨਾਲ ਜੋ ਤੁਹਾਡਾ ਮਸਲ ਆ, ਜੋ ਮਸਲ ਟਾਈਟ ਹੋਇਆ, ਉਹ ਰਿਲੈਕਸ ਹੋਊਗਾ, ਨਰਵ ਤੇ ਕੰਪਰੈਸ਼ਰ ਪੈਣਾ ਘਟ ਜਾਊਗਾ। ਇਹ ਐਕਸਰਸਾਈਜ਼ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਕਰਨੀ ਹੈਗੀ। ਤੁਸੀਂ 3 ਤੋਂ 5 ਸੈੱਟ ਇਦਾਂ ਇੱਕ ਵਾਰੀ 'ਚ ਕਰਨੇ ਹੈਗੇ। ਹੁਣ ਸੈਕੰਡ ਐਕਸਰਸਾਈਜ਼ ਦੇ ਲਈ ਤੁਸੀਂ ਸੇਮ ਹੀ ਇਦਾਂ, ਮੰਨ ਲਓ ਤੁਹਾਡੇ ਇਸ ਲੱਤ ਦੇ ਵਿੱਚ ਦਰਦ ਆ ਰਿਹਾ, ਤਾਂ ਇਦਾਂ ਦੋਨੇ ਲੱਤਾਂ ਨੂੰ ਫੋਲਡ ਕਰਨਾਗਾ। ਇਸ ਲੱਤ ਨੂੰ ਸੇਮ ਉਸੇ ਤਰ੍ਹਾਂ ਦੂਸਰੀ ਲੱਤ ਦੇ ਉੱਪਰ ਰੱਖਣਾਗਾ। ਤੁਸੀਂ ਆਪਣਾ ਇੱਕ ਹੱਥ ਤੁਸੀਂ ਗੋਡੇ ਤੇ ਤੇ ਦੂਸਰਾ ਹੱਥ ਤੁਸੀਂ ਇਦਾਂ ਅੱਡੀ ਦੇ ਨੀਚੇ ਰੱਖਣਾਗਾ। ਲੱਤ ਨੂੰ ਤੁਸੀਂ ਇਦਾਂ ਆਪਣੇ ਵੱਲ ਨੂੰ ਖਿੱਚਣਾਗਾ। ਇਦਾਂ ਸੇਮ ਤੁਸੀਂ 4 ਤੋਂ 5 ਸੈਕਿੰਡ ਲਈ ਹੋਲਡ ਰੱਖਣਾਗਾ, ਫਿਰ ਲੱਤ ਨੂੰ ਢਿੱਲਾ ਛੱਡਣਾ। ਇਹ ਤੁਸੀਂ 3 ਜਾਂ 4 ਸੈੱਟ ਕਰਨੇ ਆਗੇ ਇਦਾਂ। ਇਹ ਵੀ ਤੁਸੀਂ ਦਿਨ ਦੇ ਵਿੱਚ ਦੋ ਟਾਈਮ ਕਰ ਸਕਦੇ ਆ। ਇਸ ਦੇ ਨਾਲ ਜਿਹੜਾ ਤੁਹਾਡਾ ਮਸਲ ਆ, ਮਸਲ ਦੀ ਸਟ੍ਰੈਚਿੰਗ ਹੋਊਗੀ, ਮਸਲ ਰਿਲੈਕਸ ਹੋਊਗਾ, ਤਾਂ ਨਰਵ ਕੰਪਰੈਸ਼ਨ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਊਗਾ। ਜੇ ਇਹ ਐਕਸਰਸਾਈਜ਼ ਕਰਦੇ ਸਮੇਂ ਤੁਹਾਡਾ ਪੇਨ ਵੱਧ ਜਾਂਦਾ, ਦਰਦ ਵੱਧਦਾ ਹੈਗਾ, ਤਾਂ ਤੁਸੀਂ ਇਹ ਐਕਸਰਸਾਈਜ਼ ਨਾ ਕਰੋ। ਹੁਣ ਜੇ ਕਿਸੇ ਦੇ ਬਹੁਤ ਜ਼ਿਆਦਾ ਸਵੀਅਰ ਪ੍ਰੋਬਲਮ ਆ, back pain ਆ ਜਾਂ ਲੱਤ 'ਚ ਦਰਦ ਰਹਿੰਦਾ ਹੈਗਾ, ਉਹ ਸਾਡੇ ਸੁਖਮਨੀ ਸੇਖੋਂ ਕੇਅਰ ਸੈਂਟਰ ਵਿਜ਼ਿਟ ਕਰ ਸਕਦਾ ਜਾਂ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦਾ।